ਪਰ ਮੈਂ ਪੜ੍ਹਾਈ ਦਾ ਜਦੋਂ ਪਿਓ ਮਰਿਆ ਛੋਟਾ ਜਿਹਾ 5ਵੀਂ ਚ ਪੜਦਾ ਸੀ ਤੇ ਉਸ ਤੋਂ ਬਾਅਦ ਇਹ ਮੈਂ ਪੜ੍ਹਾਲ ਖਾ ਕੇ ਭਰਤੀ ਕਰਾਇਆ ਪਹਿਲੀ ਵਾਰਤੀ ਮੇਰਾ ਪਤਾ ਹੋ ਗਿਆ ਤੇ ਮੇਰੇ ਪਤਨੇ ਬਹੁਤ ਸੋਹਣੀ ਨੌਕਰੀ ਕੀਤੀ ਹੈ 7 ਸਾਲ ਪਰ ਹੁਣ ਮੈਨੂੰ ਨਹੀਂ ਸਮਝ ਲੱਗੀ ਵੀ ਹੁਣ ਕੀ ਪਾਣਾ ਬੜਿਆ ਪੁੱਤ ਦੇ ਜਦੋਂ ਰਿਟਾਇਰ ਹੋ ਗਿਆ ਆਇਆ ਮੜ ਕੇ ਮੈਨੂੰ ਪਤਾ ਹੀ ਨਹੀਂ ਛੁੱਟੀ ਆਏ ਦਾ ਨਹੀਂ ਪਤਾ ਮੈਨੂੰ ਉਦੋਂ ਪਤਾ ਲੱਗਾ ਭਾਜੀ ਜਦੋਂ ਬਾਹਰ ਚਲੇ ਆ ਗਿਆ ਮੈਨੂੰ ਪਰੋਂ ਜਦੋਂ ਇਹ ਫੋਟੋ ਲੀਕ ਕੀਤੀ ਹੈ ਉਦੋਂ ਮੈਨੂੰ ਪਤਾ ਬਾਰੋਂ ਆਈ ਇਹ ਫੋਟੋ ਵੀ ਮਾਂ ਬਾਪ ਦੇ ਦੇਸ਼ ਪਹੁੰਚ ਗਿਆ। ਹਾਂਜੀ ਤੇ ਫੇਰ ਮੈਨੂੰ ਲੋਕੀ ਗੁੱਜੇ ਗੁੱਜੇ ਪੁੱਛਣ ਲੱਗੇ ਵੀ ਤੂੰ ਤੇ ਕੰਨੀ ਆ ਮੁੰਡਾ ਫੋਟੋ ਦੇ ਬਾਹਰ ਚੜਿਆ ਗਿਆ। ਮੈਨੂੰ ਕਿਤੇ ਫੋਨ ਆਵੇ ਤਾਂ ਮੈਂ ਪੁੱਛਾਂ ਤਾਂ ਸਹੀ ਵੀ ਫੋਟੋ ਤੂੰ ਕਿਉਂ ਮੇਰੀ ਜ਼ਿੰਦਗੀ ਬਰਬਾਦ ਕਰਿਆ। ਨਾ ਕਰ ਮੇਰੀ ਜ਼ਿੰਦਗੀ ਬਰਬਾਦ। ਅੱਜ ਮੈਂ ਵਿਧਵਾ ਜਨਾਨੀ ਆ ਮੇਰੀ ਪ੍ਰੀਤ ਘੱਟ ਰਾਣਾ ਬੜਾ ਉੱਤੇ। ਕੀ ਆ ਤਾਂ ਮੇਰਾ ਪੁੱਤ ਸੁਣਦਾ ਐ ਮੈਂ ਤਾਂ ਇਹ ਅੱਖ ਨੂੰ ਪੁੱਤ ਮਦਦਾਈ ਕਰਕੇ ਮਰ ਜਾਣਾ। ਉਹ ਤੇ ਮੇਰੀ ਜ਼ਿੰਦਗੀ ਕੋਈ ਨਹੀਂ ਉਹ। ਉਹ ਤੇ ਮੇਰੀ ਜ਼ਿੰਦਗੀ ਕੋਈ ਨਹੀਂ ਕਿ ਮੈਂ ਬਿਮਾਰ ਹੋਇਆ ਮੇਰਾ ਸਰੀਰ ਕੰਬਣ ਯਾ। ਅਸੀਂ ਮੌਜੂਦ ਹਾਂ ਡੇਰਾ ਬਾਬਾ ਨਾਨਕ ਅਤੇ ਇੰਡਰਪੌਕ ਬਾਰਡਰ ਦੇ ਬਿਲਕੁਲ ਨੇੜੇ ਪਿੰਡ ਸਹਜਾਦਾ ਕਲਾਂ ਦੇ ਵਿੱਚ ਇਹ ਸਹਜਾਦਾ ਕਲਾਂ ਪਿੰਡ ਚਰਚਾ ਦੇ ਵਿੱਚ ਉਦੋਂ ਆਇਆ ਜਦੋਂ ਇੱਥੇ ਦੇ ਇੱਕ ਸ਼ਖਸ ਨੇ ਅੰਮ੍ਰਿਤਸਰ ਵਿੱਚ ਇਸਲਾਮਾਬਾਦ ਥਾਣੇ ਦੇ ਵਿੱਚ ਧਮਾਕਾ ਕੀਤਾ ਧਮਾਕਾ ਕੀਤਾ ਜੀਵਨ ਫੌਜੀ ਨੇ ਕੌਣ ਹੈ ਜੀਵਨ ਫੌਜੀ ਕੌਣ ਉਸਦੇ ਪਰਿਵਾਰ ਦੇ ਵਿੱਚ ਫੌਜੀ ਤੋਂ ਗੈਂਗਸਟਰ ਕਿਦਾਂ ਬਣਿਆ ਚਲਦੇ ਆ ਤੇ ਗੱਲਬਤ ਕਰਾਂਗੇ ਉਸਦੇ ਪਰਵਾਰਿਕ ਮੈਂਬਰਾਂ ਨਾਲ ਜਾਣਦੇ ਆ ਪਰਿਵਾਰ ਚ ਕੌਣ ਕੌਣ ਤੇ ਕਿਉਂ ਫੌਜੀ ਤੋਂ ਗੈਂਗਸਟਰ ਬਣਿਆ ਤੁਹਾਡਾ ਮੇਰਾ ਨਾਮ ਹਰਜਿੰਦਰ ਕੌਰ ਜੇ ਤੁਹਾਡੇ ਕਿੰਨੇ ਬੱਚੇ ਆ ਮੇਰੇ ਬੱਚੇ ਭਾਜੀ ਮੇਰੇ ਦੋ ਵਿਆਹ ਜੇ ਪਹਿਲੀਆਂ ਬੇਟੀਆਂ ਮੇਰੀਆਂ ਦੋ ਪਹਿਲੇ ਵਿਆਹ ਚ ਨੇ ਦੋ ਇੱਕ ਅੱਲਾ ਹੀ ਇੱਕੋ ਹੀ ਇਹਦਾ ਨਾਮ ਸਵਰਨ ਸਿੰਘ ਸੀ ਪੱਕਾ ਤੇ ਦਾ ਜੀਵਨ ਫੌਜੀ ਕਹਿੰਦੇ ਫੌਜ ਰਹਿ ਕੇ ਆਇਆ ਕਿੰਨਾ ਚਿਰ ਫੌਜ ਰਹਿ ਤਾ ਫੌਜ 7 ਸਾਲ ਨੌਕਰੀ ਕੀਤੀ ਆ ਨਾ ਕਿੱਥੇ ਕਿੱਥੇ ਕੀਤੀ ਨੌਕਰੀ ਦੋ ਸਾਲ ਤੱਕ ਕੀਤੀ ਨੇ ਸ਼੍ਰੀਨਗਰ ਦੋ ਸਾਲ ਲੇਚ ਕੀਤੀ ਆ ਨਾ ਤੇ ਇੱਕ ਸਾਲ ਹੁਣ ਜੰਮੂ ਗਿਆ ਸੀ ਕਿੰਨਾ ਚਿਰ ਪਹਿਲਾਂ ਕਿਸ ਸਾਲ ਕੋ ਹੋ ਗਿਆ ਜੰਮੂ ਕੇ ਨੂੰ ਅੱਛਾ ਸਾਲ ਡੇਢ ਸਾਲ ਹੋ ਗਿਆ ਕੇ ਨੂੰ ਉਹ 2018 ਚ ਭਰਤੀ ਹੋਇਆ ਤੇ ਹੁਣ 9 ਮਹੀਨੇ ਹੋ ਗਏ ਨੇ ਬਾਹਰ ਗਏ ਨੂੰ ਹਾਂਜੀ ਇਹ ਜਿਹੜਾ ਤੁਹਾਨੂੰ ਜੀਵਨ ਫੌਜੀ ਫੌਜੀ ਇਸ ਕਰਕੇ ਕਿਹਾ ਜਾਂਦਾ ਇਹਨੂੰ ਇਹ ਫੌਜੀ ਫੌਜੀ ਕਿਦਾਂ ਬਣਾਇਆ ਸੀ ਹਾਂਜੀ ਮੈਂ ਪਲੱਸ 2 ਕਰਾਈ ਸੀ ਪਲੱਸ 2 ਦੇ ਪੇਪਰ ਨਹੀਂ ਦਿੱਤੇ ਜਦੋਂ ਭਰਤੀ ਹੋ ਗਿਆ ਕੀ ਸੋਚ ਕੇ ਇਹਨੂੰ ਫੌਜੀ ਬਣਾਇਆ ਪਰ ਮੈਂ ਸੋਚਿਆ ਮੇਰੇ ਘਰ ਦੀ ਗਰੀਬੀ ਮੁੜ ਜਾਏ ਮੇਰੇ ਘਰ ਦੀ ਗਰੀਬੀ ਬੜੀ ਬੜੇ ਮਾੜੇ ਹਾਲਤੀ ਸੀ ਮੈਂ ਕਹਿੰਦੀ ਬੇਟਾ ਭਰਤੀ ਹੋ ਤੇ ਮੇਰੇ ਘਰ ਦੀ ਗਰੀਬੀ ਮੁੜ ਪਰ ਮੈਂ ਪੜਾਹ ਜੀ ਦਾ ਜਦੋਂ ਪਿਓ ਮਰਿਆ ਛੋਟਾ ਜਿਹਾ ਪੰਜਵੀਂ ਚ ਪੜਦਾ ਸੀ ਤੇ ਉਸ ਤੋਂ ਬਾਅਦ ਇਹਨੂੰ ਮੈਂ ਪੜਾਹ ਲਖਾ ਕੇ ਭਰਤੀ ਕਰਾਇਆ ਪਹਿਲੀ ਭਰਤੀ ਮੇਰਾ ਪੁੱਤ ਹੋ ਗਿਆ ਤੇ ਮੇਰੇ ਪੁੱਤ ਨੇ ਬਹੁਤ ਸੋਹਣੀ ਨੌਕਰੀ ਕੀਤੀ ਹੈ 7 ਸਾਲ ਪਰ ਹੁਣ ਮੈਨੂੰ ਨਹੀਂ ਸਮਝ ਲੱਗੀ ਵੀ ਹੁਣ ਕੀ ਪਾਣਾ ਬਣਿਆ ਪੁੱਤ ਦੇ ਚੁਫ ਰਿਟਾਇਰਮੈਂਟ ਹੋ ਗਿਆ ਨਹੀਂ ਜੀ ਫੰਗੋੜਾ ਹੋ ਗਿਆ ਫੰਗੋੜਾ ਹੋ ਗਿਆ ਛੁੱਟੀ ਆਇਆ ਮੁੜ ਕੇ ਮੈਨੂੰ ਪਤਾ ਹੀ ਨਹੀਂ ਛੁੱਟੀ ਆਏ ਦਾ ਵੀ ਨਹੀਂ ਪਤਾ ਮੈਨੂੰ ਮੈਨੂੰ ਉਦੋਂ ਪਤਾ ਲੱਗਾ ਭਾਜੀ ਜਦੋਂ ਬਾਹਰ ਚੜਿਆ ਗਿਆ ਕਿੰਨਾ ਕਿੰਨਾ ਚਿਰ ਪਹਿਲਾਂ ਛੁੱਟੀ ਆਇਆ ਸੀ ਛੁੱਟੀ ਪਹਿਲਾਂ 9 ਮਹੀਨੇ ਚ ਗਿਆ ਆ ਕਿਹੜੇ 9 ਮਹੀਨੇ ਪਿਛਲੇ 9 ਮਹੀਨੇ ਦੇ ਵਿੱਚ ਇੱਕ ਤੇ ਆ 9 ਮਹੀਨੇ ਨਿਕਲੇ ਇੱਕ ਉਸ ਤੋਂ ਪਿਛਲਾ ਜਿਹੜਾ 9 ਮਹੀਨਾ ਹੁੰਦਾ ਹੈ ਉਹ ਚ ਛੁੱਟੀ ਆਇਆ ਉਹ ਚ ਛੁੱਟੀ ਆਇਆ ਕਿੰਨਾ ਚਿਰ ਕਰ ਰਿਹਾ ਦੋ ਮਹੀਨੇ ਛੁੱਟੀ ਕੱਟ ਕੇ ਗਿਆ ਅੱਛਾ ਹਾਂ ਫਿਰ ਕੋਈ ਗੱਲ ਬਾਤ ਨਹੀਂ ਸਾਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ ਹਾਂ ਬਾਰ ਕਰਦੋ ਗਿਆ ਬਾਰੇ ਮੇਰੇ ਕੱਲ 8-9 ਮਹੀਨੇ ਹੋ ਗਏ ਨੇ ਬਾਰਗੇ ਕਿ ਕਰ ਗਿਆ ਮੈਨੂੰ ਕੁਝ ਨਹੀਂ ਕਿਹਾ ਵਾਦੀਆ ਮੈਨੂੰ ਦੱਸਿਆ ਹੀ ਕੱਖ ਨਹੀਂ ਤੁਹਾਨੂੰ ਕਿੱਦਾਂ ਪਤਾ ਲੱਗਾ ਬਾਰ ਮੈਨੂੰ ਬਦੋਂ ਜਦੋਂ ਇਹ ਫੋਟੋ ਲੀਕ ਕੀਤੀ ਹੈ ਨਾ ਉਦੋਂ ਮੈਨੂੰ ਪਤਾ ਲੱਗਾ ਆ ਇਹ ਇਹ ਇੰਨਾ ਕੰਮ ਵਿੱਚ ਕਿੱਦਾਂ ਪਿਆ ਹੁਣ ਜਿਹੜਾ ਕੱਲ ਥਾਣੇ ਦੇ ਵਿੱਚ ਬੰਬ ਛੁੱਟਾ ਪਾਜੀ ਮੈਨੂੰ ਇਹ ਵੀ ਨਹੀਂ ਜੇ ਪਤਾ ਇਹਦੀ ਅਮਰਤਪਾਲ ਨਾਲ ਕਿਤੇ ਫੋਟੋ ਲੱਥੀ ਮੈਨੂੰ ਨਹੀਂ ਪਤਾ ਅਮਰਤਪਾਲ ਕੌਣ ਆ ਕੌਣ ਨੇ ਉਹਦੇ ਤੋਂ ਤੁਹਾਡੇ ਘਰ ਇੱਕ ਦੋ ਵਾਰੀ ਪੁਲਿਸ ਆਈ ਆ ਉਹਨਾਂ ਨੇ ਮੈਨੂੰ ਕੁਝ ਨਹੀਂ ਆਖਿਆ ਮੈਂ ਬੇਨਜਾਇਜ਼ ਨਹੀਂ ਕਹਿਣਾ ਉਹਨਾਂ ਨੇ ਵੀ ਉਹਨੇ ਕਿਹਾ ਨਾ ਮ ਤੇ ਮੁਰਕੇ ਚਲੇ ਜਾਂਦੇ ਰਹੇ ਨੇ ਤੇ ਮੁਰਕੇ ਹੁਣ ਸਾਨੂੰ ਤੰਗ ਕੀਤਾ ਪੁਲਿਸ ਨੇ ਹੁਣ ਤੇ ਮੈਨੂੰ 5 ਦਿਨ ਥਾਣੇ ਰੱਖਿਆ ਉਹਨਾਂ ਨੇ ਮਾਲੇ ਵਾਲੀ ਚੌਂਕੀ 'ਚ ਰੱਖਿਆ ਉਹਨਾਂ ਨੇ ਮੇਰੀ ਭੈਣ ਦੇ ਕੋਲੋਂ ਚੁੱਕ ਕੇ ਲਿਆਂਦਾ ਮੈਂ ਭੈਣ ਕੋਲ ਅੱਖਾਂ ਬਣਾਉਣ ਗਈ ਹਾਂ ਤੇ ਮੇਰੀ ਭੈਣ ਨੂੰ ਵੀ ਚੁੱਕ ਲਿਆ ਮੇਰੇ ਭਨੂਜੇ ਨੂੰ ਵੀ ਚੁੱਕ ਲਿਆ ਇਹਨਾਂ ਨੇ ਬੇਨਜਾਜ ਚੁੱਕ ਲਿਆ ਜਦੋਂ ਮੈਨੂੰ ਤੇ ਚੁੱਕਣਾ ਸੀ ਮੇਰੇ ਭਨੂਜੇ ਤੇ ਭੈਣ ਨੂੰ ਤੇ ਨਾਲ ਚੁੱਕਦੇ ਉਹੋ ਇੱਕ ਮੁੰਡੇ ਤੋਂ ਉਹੋ ਖਾਂਦੇ ਸੀ ਬੱਚੇ ਉਹਨਾਂ ਦੇ ਰੋਲਣ ਦੇ ਨੇ ਤੇ ਇਸ ਕਰਕੇ ਤੇ ਪਰ ਜਦੋਂ ਇਹਨਾਂ ਲੀਕ ਹੋਈ ਆ ਫੋਟੋ ਪਹਿਲਾਂ ਮੈਨੂੰ ਕਹਿੰਦਾ ਰਿਹਾ ਮਾਂ ਫੋਟੋ ਮੇਰੇ ਫੋ ਮਮਾ ਠੀਕ ਠਾਕ ਆ ਕੋਈ ਗੱਲ ਬਾਤ ਨਹੀਂ ਮੈਂ ਠੀਕ ਠਾਕ ਆ ਫੌਜ ਚ ਮੇਰਾ ਫਿਕਰ ਨਾ ਕਰੀ ਫੋਨ ਲੇਟ ਵੀ ਹੋ ਜਾਏਗਾ ਨਾ ਤਾਂ ਤੂੰ ਚਿੰਤਾ ਨਾ ਕਰੀ ਬਾਜੀ ਸੱਤੀ ਅੱਠੀ ਅੱਠੀ ਦਿਨੀ ਮੈਨੂੰ ਫੋਨ ਆਉਣਾ ਤੇ ਮੈਂ ਕਹਣਾ ਫੌਜ ਚ ਫੌਜ ਚ ਫੌਜ ਚ ਤੇ ਮੈਨੂੰ ਉਦੋਂ ਪਤਾ ਲੱਗਾ ਜਦੋਂ ਫੋਟੋ ਦੀ ਲੀਕ ਹੋਈ ਫੋਟੋ ਕਿਹੜੀ ਲੀਕ ਹੋਈ ਸੀ ਕੋਈ ਬਾਹਰ ਦੀ ਹੋਈ ਸੀ ਅੱਛਾ ਕੋਈ ਬਾਹਰੋਂ ਆਈਏ ਫੋਟੋ ਵੀ ਮੈਂ ਬਾਹਰ ਦੇ ਦੇਸ਼ ਪਹੁੰਚ ਗਿਆ ਜੇ ਹਾਂਜੀ ਤੇ ਫੇਰ ਮੈਨੂੰ ਲੋਕੀ ਗੁੱਜੇ ਗੁੱਜੇ ਪੁੱਛਣ ਲੱਗੇ ਵੀ ਤੂੰ ਉਹਦੇ ਕਿੰਨੀ ਆ ਵੀ ਮੁੰਡਾ ਫੌਜ ਦਾ ਉਹ ਬਾਹਰ ਚਲੇ ਗਿਆ ਤੇ ਪਾਜੀ ਜੀ ਜਦੋਂ ਮੈਨੂੰ ਪਤਾ ਲੱਗਾ ਬਾਹਰ ਚਲੇ ਗਿਆ ਮੈਂ ਵੇੜੇ ਚ ਲੇក ਪੀ ਹਾਂ ਮੇਰਾ ਪੁੱਤ ਨੌਕਰੀ ਕਰਦਾ ਕਿਉਂ ਬਾਹਰ ਚਲੇ ਗਿਆ ਕਿਹੜੀ ਨਿਹਰੀ ਮੱਚ ਗਈ ਬੰਦੇ ਪਾਲਾ ਆ ਕੇ ਤਾਂ ਫੈਸਲਾ ਕਰ ਲੈਂਦੇ ਕੋਈ ਗੱਲ ਮਕਾਉਂਦੇ ਫੇਰ ਪਾਜੀ ਉਸ ਤੋਂ ਬਾਅਦ ਪੁਲਸ ਹੋਣੀ ਸ਼ੁਰੂ ਹੋ ਗਈ ਕਿਹੜੇ ਕਿਹੜੇ ਪਰਚੇ ਇੱਥੇ ਮੈਨੂੰ ਇਹ ਪਰਚੇ ਆਂਦਾ ਨਹੀਂ ਜੇ ਪਤਾ ਮੈਨੂੰ ਪਰਚੇ ਬੜੇ ਦਿੱਤੇ ਆ ਕਿ ਆ ਝੂਠੇ ਡੇ ਅੱਜ ਜਦੋਂ ਬਾਹਰ ਗਿਆ ਆ ਉਸ ਤੋਂ ਬਾਅਦ ਹੋਣੀ ਸੀ ਹਾਂਜੀ ਕੀ ਤੁਹਾਡਾ ਨਾ ਕਦੀ ਗੱਲ ਹੋਈ ਵੀ ਕਿਉਂ ਜਿਸ ਤਰ੍ਹਾਂ ਕੱਲ ਵਾਲੇ ਬੰਬ ਦੀ ਗੱਲ ਇਹ ਨਹੀਂ ਮੇਰੇ ਨਾ ਪਾਜੀ ਕਈ ਮੇਰੇ ਕੋ ਆ ਫੋਨ ਜੇ ਹਾਂ ਆ ਦੇਖ ਆ ਫੋਨ ਜੇ ਮੇਰੇ ਕੋ ਆਉਂਦਾ ਨਹੀਂ ਫੋਨ ਨਹੀਂ ਮੈਨੂੰ ਨਹੀਂ ਜੀ ਆਉਂਦਾ ਮੈਨੂੰ ਕਿਤੇ ਫੋਨ ਆਵੇ ਤਾਂ ਮੈਂ ਪੁੱਛਾਂ ਤੇ ਸਹੀ ਵੀ ਪੁੱਛ ਤੂੰ ਕਿਉਂ ਮੇਰੀ ਜ਼ਿੰਦਗੀ ਬਰਬਾਦ ਤੇ ਆ ਕਰ ਤਾ ਨਾ ਕਰ ਮੇਰੀ ਜ਼ਿੰਦਗੀ ਬਰਬਾਦ ਪਾਜੀ ਮੈਂ ਵਿਧਵਾ ਜਨਾਨੀ ਆ ਮੇਰੀ ਕੋਈ ਘਰ ਚ ਰਹਿਣਾ ਬੜਾ ਔਖਾ ਅਜਨਾਨੀਆਂ ਗਰੀਬੀਆਂ ਨੂੰ ਮੈਂ ਰੋਟੀ ਪਾਣੀ ਦੇਣ ਦੀ ਤੇ ਮੇਰੇ ਲੱਗੇ ਆ ਜਾਂਦੀ ਆ ਤੂੰ ਤੁਸ ਤਾਨੂੰ ਰੋਟੀ ਪਾਣੀ ਕਹੋਂ ਦਿੰਦਾ ਕੁਝ ਨਹੀਂ ਦਿੰਦਾ ਮੈਂ ਆਪੀ ਪਕਾਉਣੀ ਆ ਕਮਾਂਦੀ ਕਿਥੋਂ ਕੁਝ ਨਹੀਂ ਮੈਂ ਕਿੰਦਾ ਰੋਟੀ ਪਾਣੀ ਚੱਲਦਾ ਤਦਾ ਚਲੋ ਰੋਟੀ ਪਾਣੀ ਤੇ ਮਾੜਾ ਚੰਗਾ ਚੱਲਣਾ ਹੀ ਜੀਵਨ ਦਾ ਮਾੜਾ ਮੋਟਾ ਪਿਆਲੀ ਬੰਨਾ ਹੈਗਾ ਮੇਰਾ ਹੈਗਾ ਕਿੰਨੀ ਪਿਆਲੀ ਹੈਗੀ ਇਹ 2 ਕਿੱਲੇ ਪਿਆਲੀ ਮੇਰੀ ਹਾਂਜੀ ਠੇਕਾ ਠੋਕਾ ਹਾਂਜੀ ਠੇਕਾ ਠੋਕਾ ਲੈਣੀ ਹੈ ਹਾਂਜੀ ਜੀ ਹੁਣ ਤੁਹਾਡਾ ਪੁੱਤ ਸੁਣਦਾ ਹੋਵੇ ਤਾਂ ਕੀ ਕਾਹੋਗੇ ਉਹਨੂੰ ਕੀ ਹੱਕਾ ਮੇਰਾ ਪੁੱਤ ਸੁਣਦਾ ਐ ਮੈਂ ਤਾਂ ਇਹੋ ਹੀ ਅੱਕੜਾ ਪੁੱਤ ਨਾ ਦਵਾਈ ਖਾ ਕੇ ਮਰ ਜਾਣਾ ਹੀ ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਉਹ ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਮੈਂ ਬਿਮਾਰ ਹੋਵੇ ਮੇਰਾ ਸਰੀਰ ਕੰਬਣ ਡਿਆ ਅੱਖ ਤੂੰ ਕਿੱਥੇ ਤੂੰ ਆੱਖੀ ਮੈਨੂੰ ਲੱਭਦਾ ਨਹੀਂ ਬਾਜੀ ਮੇਰੇ ਲੱਗੇ ਨਹੀਂ ਕੋਈ ਅਣਕ ਜਨਾਨੀ ਪੈਂਦੀ ਡਰਦੀ ਵੀ ਪਤਾ ਨਹੀਂ ਕਦੋਂ ਪੁਲਿਸ ਭੇਜਣੀ ਤੇ ਕਦੋਂ ਲੈ ਜਾਣਾ ਉਹਨੂੰ ਕਿਹਨੇ ਮੇਰੇ ਲੱਗੇ ਨਹੀਂ ਕੋਈ ਆਉਂਦਾ ਹੁਣ ਮੈਂ ਸਾਰਾ ਦਿਨ ਇਸ ਤਰ੍ਹਾਂ ਹੀ ਪਹੀਰਾ ਨਰ ਜਾਈ ਚ ਇਸੀ ਜੀਵਨ ਫੌਜੀ ਦੀ ਮਾਤਾ ਇੱਕ ਅੱਖ ਤੋਂ ਦਿਖਾਈ ਨਹੀਂ ਦਿੰਦਾ ਦਵਾਈਆਂ ਦਾ ਭਰਿਆ ਲਫਾਫਾ ਸਰਾਣੇ ਪਿਆ ਅੱਖਾਂ 'ਚੋਂ ਹੰਝੂ ਨਹੀਂ ਰੁਕ ਰਹੇ ਜਦੋਂ ਜੀਵਨ ਫੌਜੀ ਦੀ ਮਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਉਸਨੇ ਤੇ ਆਪਣੇ ਪੁੱਤ ਨੂੰ ਬੜੀਆਂ ਚਾਵਾ ਸਦਰਾਂ ਉਮੀਦਾਂ ਦੇ ਨਾਲ ਪੜਾਇਆ ਲਖਾਇਆ ਸੀ ਅਜੇ 12ਵੀਂ ਵੀ ਪਾਸ ਨਹੀਂ ਸੀ ਕੀਤੀ ਫੌਜ ਦੇ ਵਿੱਚ ਭਰਤੀ ਹੋ ਗਿਆ ਜਦੋਂ ਫੌਜ ਚ ਭਰਤੀ ਹੁੰਦਾ ਕਈ ਸਾਲ ਨੌਕਰੀ ਕਰਦਾ ਹੈ ਪਰ ਅਚਾਨਕ 2 ਮਹੀਨੇ ਦੀ ਛੁੱਟੀ ਆਉਂਦਾ ਛੁੱਟੀ ਮਗਰੋਂ ਜਦੋਂ ਘਰੋਂ ਡਿਊਟੀ ਤੇ ਪਰਤਦਾ ਹੈ ਤੇ ਕਹਿੰਦੀ ਕਿ ਮੈਨੂੰ ਇਹ ਨਹੀਂ ਸਮਝ ਆਈ ਕਿ ਡਿਊਟੀ ਤੇ ਕਿਉਂ ਨਹੀਂ ਪਰਤਿਆ ਲੰਬਾ ਸਮਾਂ ਆਪਣੀ ਮਾਂ ਨੂੰ ਫੋਨ ਕਰਦਾ ਰਿਹਾ ਜੀਵਨ ਫੌਜੀ ਔਰ ਕਹਿੰਦਾ ਰਿਹਾ ਕਿ ਉਹ ਫੌਜ ਚ ਪਰ ਇੱਕ ਫੋਟੋ ਜਦੋਂ ਵਾਇਰਲ ਹੁੰਦੀ ਹੈ ਉਥੋਂ ਜੀਵਨ ਫੌਜੀ ਦੀ ਮਾਤਾ ਨੂੰ ਪਤਾ ਲੱਗਾ ਕਿ ਉਸ ਦਾ ਪੁੱਤ ਫੌਜ ਚ ਨਹੀਂ ਸਕੋ ਕਿਤੇ ਵਿਦੇਸ਼ ਚ ਪਹੁੰਚ ਗਿਆ ਹੈ। ਔਰ ਉਸ ਤੇ ਕਈ ਪਰਚੇ ਨੇ। ਜੀਵਨ ਫੌਜੀ ਦੀ ਮਾਤਾ ਮੁਤਾਬਕ ਅੱਜ ਉਸ ਤੇ ਕੋਲ ਖਾਨ ਨੂੰ ਰੋਟੀ ਵੀ ਮੁਸ਼ਕਲ ਦੀ ਹੈ। ਦੋ ਕਿਲੇ ਪੈਲੀ ਹੈ ਜਿਸ ਦਾ ਠੇਕਾ ਹੁੰਦਾ ਹੈ ਉਸ ਨਾਲ ਹੀ ਉਹ ਆਪਣਾ ਗੁਜ਼ਰ ਬਸਰ ਕਰਦੀ ਪਈ। ਇਕੱਲੀ ਰਹਿੰਦੀ ਆ ਰੋ ਰੋ ਬੁਰਾ ਹਾਲ ਹੈ। ਆਪਣੇ ਪੁੱਤ ਨੂੰ ਆਵਾਜ਼ਾਂ ਮਾਰਦੀ ਆ ਕਿ ਜੀਵਨਾ ਵਾਪਸ ਆ ਜਾ। ਮੈਨੂੰ ਕਿਹੜੇ ਫਾਇਦੇ ਚ ਪਾ ਗਿਆ। 21 ਅਮਰਸਰ ਦੇ اسلامਾਬਾਦ ਥਾਣੇ ਦੇ ਵਿੱਚ ਧਮਾਕਾ ਹੋਇਆ ਜਿਸ ਦੀ ਜ਼ਿੰਮੇਵਾਰੀ ਜੀਵਨ ਫੌਜੀ ਨੇ ਲਈ ਇਹ ਸੀ ਕਹਾਣੀ ਗੈਂਗਸਟਰ ਜੀਵਨ ਫੌਜੀ ਦੀ ਫੌਜੀ ਤੋਂ ਗੈਂਗਸਟਰ ਕਿਦਾਂ ਬਣਿਆ ਉਸ ਦੀ ਮਾਤਾ ਨੇ ਜਾਣਕਾਰੀ ਦਿੱਤੀ ਕਿ ਉਸ ਨੂੰ ਕੁਝ ਵੀ ਨਹੀਂ ਪਤਾ ਹੁਣ ਕਦੀ ਵੀ ਜੀਵਨ ਫੌਜੀ ਦਾ ਫੋਨ ਨਹੀਂ ਆਇਆ ਕੈਮਰਾਮੈਨ ਪੰਟੀ ਦੇ ਨਾਲ ಸ್ಪೋಕ್ಸ್ಮ್ಯಾನ್ ಟಿವಿಲಿ ವಿಲಿ ನಿತಿನ್ ಲಥ್ರಾ ಡಿರವ ಬಣ್ಣಕ್ಕೆ